ਡੀਏ ਦੀਵਾਲੀ ਤੋਂ ਪਹਿਲਾਂ ਵੱਧ ਗਿਆ ਚਾਰ ਪਰਸੈਂਟ ਦਾ ਜੀ।
ਉਹ ਡੀਏ ਸਾਡਾ ਇੱਕ ਜਨਵਰੀ ਤੇਈ ਨੂੰ ਡਿਊ ਸੀ ਚਾਰ ਪਰਸੈਂਟ ਦੀ, ਔਰ ਉਦੋਂ ਪਹਿਲਾਂ ਜਦ ਸੀ ਸਾਡਾ ਡੀਏ ਜੇ ਅਸੀਂ ਅਠੱਤੀ ਪਰਸੈਂਟ ਲੈਂਦੇ ਸੀ, ਲੇਕਿਨ ਸੈਂਟਰ ਦੇ ਗੌਰਮੈਂਟ ਦੇ ਮੁਲਾਜ਼ਮ ਹਰਿਆਣਾ, ਹਿਮਾਚਲ, ਰਾਜਸਥਾਨ, ਦੇਹਰਾਦੂਨ, ਯੂਪੀ, ਇਹ ਜਿਹੜੀਆਂ ਸਟੇਟਾਂ ਦੀਆਂ ਇਹ ਤਰਵੰਜਾ ਪਰਸੈਂਟ ਡੀਏ ਲੈਂਦੀਆਂ ਨੇ। ਅਸੀਂ ਇਹਨਾਂ ਤੋਂ ਪੰਦਰਾਂ ਪਰਸੈਂਟ ਡੀਏ ਘੱਟ ਲੈਂਦੇ ਸੀ, ਲੇਕਿਨ ਅਸੀਂ ਇਹ ਚਾਰ ਦੇ ਡੀਏ ਦੀ ਅਸੀਂ ਮੰਗ ਨਹੀਂ ਕੀਤੀ ਸੀ।
ਥੋੜੀ ਘੁਮਾ ਦੇ।
ਅਸੀਂ ਕਹਿੰਦੇ ਸਾਡਾ ਪੰਦਰਾਂ ਪਰਸੈਂਟ ਡੀਏ ਹੈ, ਉਹ ਸਾਰਾ ਦਾ ਸਾਰਾ ਦਿਓ, ਪਰ ਉਹਨਾਂ ਨੇ ਇੱਕ ਜਨਵਰੀ ਤੇਈ ਤੋਂ ਅਨਾਉਂਸ ਕੀਤਾ, ਲੇਕਿਨ ਲਾਗੂ ਜਿਹੜਾ ਅਸੀਂ ਇੱਕ ਨਵੰਬਰ ਚੌਵੀ ਤੋਂ ਕੀਤਾ, ਜਿਹੜਾ ਕੀ ਜੇ ਪਤਾ ਮਿਲੂਗਾ ਨਹੀਂ ਪਤਾ ਨਹੀਂ। ਬਾਈ ਮਹੀਨਾ ਡੀਏ ਇਸ ਕੱਲੀ ਸਰਕਾਰ ਦੁਬਾਰੇ ਫਿਰ ਖਾ ਗਈ। ਹੁਣ ਤੱਕ ਸਾਡੇ ਮੁਲਾਜ਼ਮ ਪੈਨਸ਼ਨਾਂ ਦੋ ਸੌ ਬਿਆਲੀ ਮਹੀਨੇ ਦਾ ਵੀਹ ਸਾਲ ਤੋਂ ਉੱਤੇ ਦਾ ਬਕਾਇਆ, ਇਹਦੇ ਕੋਲ ਤੇਰਾਂ ਹਜ਼ਾਰ ਅੱਠ ਸੌ ਅਠੱਤਰ ਕਰੋੜ ਦਾ ਬਕਾਇਆ ਸਾਡੀ ਸਰਕਾਰ ਜਿਹੜੀ ਸਹੀ ਦੱਬੀ ਬੈਠੀ ਹੈ, ਜਿਹਦੇ ਕਰਕੇ ਅਸੀਂ ਬੜੇ ਨਾਰਾਜ਼ ਤੇ ਪਰੇਸ਼ਾਨ ਹਾਂ। ਇਸ ਕਰਕੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਇਸ ਭੱਬੇ ਦੀ ਸਰਕਾਰ ਨੂੰ ਚੱਲਦਾ ਕਰੋ, ਆਉਣ ਵਾਲੀ ਸਰਕਾਰ ਜਿਹੜੀ ਸੀ ਲੋਕ ਪੱਖੀ ਬਣਾਈ ਜਾਵੇ, ਇਹਨਾਂ ਨੂੰ ਹਰਾਓ।
ਇੱਕ ਪਾਸੇ ਕਹਿੰਦੇ ਮਾਰ ਜਿਹੜਾ ਡੀਏ ਉਹ ਤਰਵੰਜਾ ਪਰਸੈਂਟ ਆ, ਪਰ ਪੰਜਾਬ ਦੇ ਨਾਲ ਬਿਆਲੀ ਪਰਸੈਂਟ ਆ।
ਹਾਂਜੀ,
ਕੀ ਆਸ ਹੈਗੀ ਗਿਆਰਾਂ ਪਰਸੈਂਟ ਵਾਧਾ ਹੋਊਗਾ?
ਅਜੇ ਇਸ ਤਰੀਕੇ ਨਾਲ ਤਾਂ ਕੋਈ ਗੱਲ ਨਹੀਂ। ਚਾਰ ਪਰਸੈਂਟ ਜਿਹੜੇ ਇਹਨਾਂ ਦੀ ਕੈਬਨਿਟ ਸਬ ਕਮੇਟੀ ਮੀਟਿੰਗ ਜਿਹੜੀ ਹੋਈ, ਉਸ ਮੀਟਿੰਗ ਦੇ ਵਿੱਚ ਫਾਈਨੈਂਸ ਸੈਕਟਰੀ ਦੋਨੇ ਲਾਕੜਾ ਸਾਹਿਬ, ਸਿਨਹਾ ਸਾਹਿਬ ਔਰ ਤਿੰਨੇ ਮੰਤਰੀ ਜਿਹੜੇ ਹਨਗੇ ਪ੍ਰੈਜ਼ੀਡੈਂਟ ਆ। ਅੱਜ ਦਾ ਪ੍ਰੋਗਰਾਮ ਪੰਜਾਬ ਮੁਲਾਜ਼ਮ ਤੇ ਪੰਜਾਬ ਪੈਨਸ਼ਨ ਸਾਂਝਾ ਫਰੰਟ ਵੱਲੋਂ ਉਲੀਕੇ ਫੈਸਲੇ ਮੁਤਾਬਕ ਪੰਜਾਬ ਸਰਕਾਰ ਪਿਛਲੇ ਤਿੰਨ ਸਾਲਾਂ ਤੋਂ ਲਗਭਗ ਸਾਡੀਆਂ ਮੰਗਾਂ ਦੇ ਪ੍ਰਤੀ ਬੜੀ ਬੇਸਰਪਨ ਦਿਖਾ ਰਹੀ ਹੈ। ਉਹਦੇ ਵੱਲੋਂ ਅਸੀਂ ਕਈ ਦਫਾ ਸਰਕਾਰ ਨੂੰ ਮੈਮੋ ਦੇ ਕੇ ਉਹਦੇ ਧਰਨੇ ਮੁਜ਼ਾਹਰੇ ਵੀ ਕੀਤੇ, ਰੈਲੀਆਂ ਵੀ ਕੀਤੀਆਂ। ਕਰਨ ਤੋਂ ਉਪਰੰਤ ਕਈ ਦਫਾ ਮੁੱਖ ਮੰਤਰੀ ਨੇ ਸੱਤ ਦਫਾ ਸਾਨੂੰ ਮਿਲਣ ਦਾ ਟਾਈਮ ਵੀ ਦਿੱਤਾ, ਲੇਕਿਨ ਇੱਕ ਵੀ ਮੀਟਿੰਗ ਉਹਨਾਂ ਨੇ ਸਾਡੇ ਨਾਲ ਨਹੀਂ ਕੀਤੀ, ਜਿਹਦੇ ਫਲਸਰੂਪ ਇਹ ਹੋਇਆ ਕਿ ਪੈਨਸ਼ਨਾਂ ਦੇ ਮੁਲਾਜ਼ਮਾਂ ਵਿੱਚ ਬੜਾ ਰੋਸ ਤੇ ਰੋਹ ਪੈਦਾ ਹੋ ਗਿਆ। ਉਹ ਅਸੀਂ ਨੋਟਿਸ ਦੇ ਕੇ ਅੱਜ ਇਹ ਚੋਣਾਂ ਦੇ ਦਰਮਿਆਨ ਆਪਣਾ ਰੋਸ ਪ੍ਰਗਟਾਵਾ ਕਰਨ ਦੇ ਲਈ ਅਸੀਂ ਇਹ ਬਰਨਾਲਾ ਕੰਸਟੀਚੁਐਂਸੀ ਜਿਹੜੀ ਹੈਗੀ ਇੱਥੇ ਅੱਜ ਧਰਨੇ ਦੇਣ ਦਾ ਪ੍ਰੋਗਰਾਮ ਕੀਤਾ।
ਜਿਹੜੀ ਮੁੱਖ ਮੰਤਰੀ ਭਗਵੰਤ ਨਾਲ ਮੀਟਿੰਗ ਹੋਈ ਸੀ ਫਗਵਾੜੇ,
ਹੁਣ ਇੱਕ ਜੁਲਾਈ ਚੌਵੀ ਨੂੰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨਾਲ ਮੀਟਿੰਗ ਹੋਈ, ਉਦੋਂ ਵੀ ਚੋਣ ਸਿੱਥੇ ਹੋ ਰਹੀ ਐਮਪੀ ਦੀ। ਉਹਦੇ ਉਹਨਾਂ ਨੇ ਵਾਅਦਾ ਕੀਤਾ ਸੀ ਵੀ ਤੁਸੀਂ ਅੱਜ ਦਾ ਦਿਨ ਮੈਨੂੰ ਦਿਓ, ਮੈਂ ਅਗਲੀ ਮੀਟਿੰਗ ਤੁਹਾਡੀ ਰਜਿਸਟਰ ਕਰਤੀ। ਉਸ ਮੀਟਿੰਗ ਦੇ ਵਿੱਚ ਮੈਂ ਸਾਰਾ ਦਿਨ ਤੁਹਾਡੀਆਂ ਮੰਗਾਂ ਨੂੰ ਗੱਲ ਕਰਨ ਖਾਤਰ, ਡਿਸਕਸ ਕਰਨ ਖਾਤਰ ਦੇਊਂਗਾ, ਔਰ ਜੇ ਸ਼ਾਮ ਤੱਕ ਬੈਠਣਾ ਵੀ ਪਿਆ ਤਾਂ ਵੀ ਬੈਠੂ, ਔਰ ਇੱਥੇ ਵੀ ਕਿਹਾ ਵੀ ਖਾਣਾ ਵੀ ਆਪਾਂ ਇਕੱਠੇ ਖਾਵਾਂਗੇ। ਲੇਕਿਨ ਉਹ ਦਿਨ ਦੂਰ ਹੋ ਗਿਆ, ਅਜੇ ਤੱਕ ਮੁੜ ਕੇ ਫਿਰ ਉਹ ਦਿਨ ਨਹੀਂ ਆਇਆ, ਨਾ ਸਾਡਾ ਮੀਟਿੰਗ ਕੀਤੀ ਹੈ, ਨਾ ਹੀ ਸਾਡੀ ਮੰਗ ਪ੍ਰਵਾਨ ਕੀਤੀ।
ਉਹਨਾਂ ਦੇ ਹੱਥ ਦੇ ਵਿੱਚ ਫੈਸਲੇ ਵੀ ਆਏ ਹਨ। ਪਰੰਤੂ ਜੇਕਰ ਸਰਕਾਰ ਨੇ ਹੀ ਖੁਦ ਇਸ ਨੂੰ ਲਾਗੂ ਕਰਨ ਦਾ ਫੈਸਲਾ ਕਰ ਲਿਆ ਹੈ ਤਾਂ ਇਹ ਇੱਕ ਬਹੁਤ ਹੀ ਵੱਡੀ ਗੱਲ ਹੈ, ਕਿਉਂਕਿ ਸਰਕਾਰ ਨੇ ਇਸ ਦੇ ਭਾਵੇਂ ਅਧੂਰਾ ਨੋਟੀਫਿਕੇਸ਼ਨ ਹੀ ਜਾਰੀ ਕੀਤਾ ਹੋਇਆ ਹੈ, ਤਾਂ ਕਿ ਜਿਹੜਾ ਅਠਾਰਾਂ ਗਿਆਰਾਂ ਦੋ ਹਜ਼ਾਰ ਬਾਈ ਨੂੰ ਕੀਤੇ ਗਏ ਨੋਟੀਫਿਕੇਸ਼ਨ ਦੇ ਅਨੁਸਾਰ ਦੇਰ ਸਵੇਰ ਸਰਕਾਰ ਨੂੰ ਬਾਅਦ ਦੇ ਵਾਲੇ ਮੁਲਾਜ਼ਮਾਂ ਵਾਸਤੇ ਹੀ ਪੁਰਾਣੀ ਪੈਨਸ਼ਨ ਬਹਾਲ ਕਰਨੀ ਹੀ ਪਵੇਗੀ। ਇਸ ਦੇ ਵਾਸਤੇ ਸ਼ਾਇਦ ਸਮਾਂ ਲੱਗ ਸਕਦਾ ਹੈ, ਪਰੰਤੂ ਦੇਰ ਸਵੇਰ ਸਰਕਾਰ ਨੂੰ ਇਹ ਲਾਗੂ ਕਰਨੀ ਹੀ ਪਵੇਗੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਆਪ ਬਣਨ ਲਈ ਬਹੁਤ ਬਹੁਤ।
ਜੀ ਮਾਨੇ ਵੀ ਤੁਹਾਡੇ ਤੋਂ ਸਾਰੇ ਅਲਾਉਂਸ ਅਸੀਂ ਲਾਗੂ ਕਰਾਂਗੇ ਤੀਹ ਅਪ੍ਰੈਲ ਨੂੰ, ਵੀ ਇੱਕ ਅਲਾਉਂਸ ਨਹੀਂ ਲਾਗੂ ਕਰਨਾ। ਉਹ ਵੀ ਪੂਰਾ ਸਪਸ਼ਟ ਨਹੀਂ ਹੈ, ਇਹ ਲਾਰਾ ਹੀ ਆ, ਲਾਰਾ ਹੀ ਆ ਇਹ। ਸੁਪਰੀਮ ਕੋਰਟ ਦਾ ਫੈਸਲਾ ਪੰਜਾਬ ਸਰਕਾਰ ਮੰਨਦੀ ਨਹੀਂ।
ਸਤਾਰਾਂ ਛੇ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮ ਜਿਹੜੇ ਭਰਤੀ ਹੋਏ ਆ, ਉਹਨੂੰ ਛੇਵਾਂ ਪੇ ਕਮਿਸ਼ਨ ਲਾਗੂ ਕਰਨ ਵਾਸਤੇ ਸੁਪਰੀਮ ਕੋਰਟ ਨੇ ਕਹਿ ਦਿੱਤਾ। ਸੌਰਵ ਸ਼ਰਮਾ ਨੇ ਪਟੀਸ਼ਨ ਪਾਈ ਸੀਗੀ, ਇਹ ਫੈਸਲਾ ਹੋ ਚੁੱਕਿਆ। ਪਰ ਪੰਜਾਬ ਸਰਕਾਰ ਨੇ ਇੱਕ ਚਿੱਠੀ ਕੱਢੀ ਆ ਹੁਣ ਵੀ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਭਰਤੀ ਮੁਲਾਜ਼ਮ ਸੱਤਵਾਂ ਪੇ ਕਮਿਸ਼ਨ ਲਾਗੂ ਕਰਨਾ, ਚਿੱਠੀ ਕੱਢਦੀ। ਇਹ ਕੱਲ੍ਹ ਚਿੱਠੀ ਹੋਰ ਆਈ ਹੈ ਛੱਬੀ ਤਰੀਕ ਨੂੰ, ਛੱਬੀ ਅਪ੍ਰੈਲ ਨੂੰ। ਉਹਦੇ ਵਿੱਚ ਸਿਰਫ ਅਧਿਕਾਰੀ ਲਿਖਿਆ ਵੀ ਕੋਈ ਵੀ ਅਧਿਕਾਰੀ ਆ, ਵਿੱਤ ਵਿਭਾਗ ਵੱਲੋਂ ਚਿੱਠੀ ਕੱਢੀ ਗਈ ਆ, ਵੀ ਉਹ ਆਪਣਾ ਮੋਬਾਈਲ ਕਦੇ ਵੀ ਨਹੀਂ ਬੰਦ ਕਰ ਸਕਦਾ, ਨਾ ਬਾਰਾਂ ਨੂੰ ਨਾ ਨਾ ਐਤਵਾਰ ਨੂੰ, ਨਾ ਪੰਜ ਵਜੇ ਤੋਂ ਬਾਅਦ। ਇਹ ਚਿੱਠੀ ਮੇਰੇ ਕੋਲ ਆ, ਪੜ੍ਹ ਵੀ ਲਿਓ ਬੇਸ਼ੱਕ। ਜੇ ਅਧਿਕਾਰੀ।